ਉਹ ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ। ਸਤਿਗੁਰ ਕੀ ਬਾਣੀ, ਸਤਿਗੁਰ ਕੀ ਬਾਣੀ, ਸਤਿਗੁਰ ਕੀ ਬਾਣੀ, ਸਤਿਗੁਰ ਕੀ ਬਾਣੀ। ਸਤ ਸਤ ਕਰ ਜਾਣ। ਆਪ ਮੂੰਹੋਂ ਕਢਾਏ, ਹਰ ਕਰਤਾ ਆਪ ਮੂੰਹੋਂ ਕਢਾਏ, ਆਪ ਮੂੰਹੋਂ ਕਢਾਏ। ਹਰ ਕਰਤਾ ਆਪ ਮੂੰਹੋਂ ਕਢਾਏ, ਹਰ ਕਰਤਾ ਆਪ ਮੂੰਹੋਂ ਕਢਾਏ, ਹਰ ਕਰ ਹਰ ਕਰਤਾ ਆਪ ਮੂੰਹੋਂ। ਸਤਿਗੁਰ ਕੀ ਬਾਣੀ ਸਤ।
ਸਿੱਧੀਆਂ ਤਸਵੀਰਾਂ ਇਸ ਵੇਲੇ ਅਸੀਂ ਗੁਰਦੁਆਰਾ ਰਾਮਸਰ ਸਾਹਿਬ ਦੇ ਨਾਲ ਲੱਗਦੇ ਜਿਹੜੇ ਪੁਰਾਣੇ ਬਾਜ਼ਾਰ ਨੇ, ਇਤਿਹਾਸਕ ਬਾਜ਼ਾਰ ਜਿਹੜੇ ਨੇ, ਤਾਂ ਉੱਥੇ ਜਿੱਥੇ ਇੱਕ ਪਾਸੇ ਨਰਸਿੰਘੇ ਦੀ ਆਵਾਜ਼ ਸੁਣਾਈ ਦੇ ਰਹੀ ਹੈ ਤਾਂ ਨਗਾਰੇ ਦਾ ਤੁਸੀਂ ਦੇਖ ਸਕਦੇ ਹੋ ਕਿ ਜੋ ਜਿਹੜੀਆਂ ਇਤਿਹਾਸਕ ਸਾਜ਼ ਭਰਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਜੋ ਸਾਬਕਾ ਫੌਜੀਆਂ ਦਾ ਜਿਹੜਾ ਬੈਂਡ ਹੈ, ਉਹ ਵੀ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਦਾ ਹੋਇਆ ਨਜ਼ਰ ਆ।
ਬਹੁਤ ਜ਼ਿਆਦਾ ਹੈ। ਤਾਂ ਤੁਸੀਂ ਦੇਖੋ ਕਿ ਸੈਂਕੜੇ ਜਿਹੜੀਆਂ ਬੀਬੀਆਂ ਇਸ ਰਸਤੇ ਦੀ ਸਫਾਈ ਕਰ ਰਹੀਆਂ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਪੱਖੀਆਂ ਨਜ਼ਰ ਆ ਰਹੀਆਂ ਨੇ ਤਾਂ ਕਿ ਸੰਗਤ ਨੂੰ ਗਰਮੀ ਜਿਹੜੀ ਹੈ ਉਹ ਨਾ ਲੱਗੇ। ਤਾਂ ਹਰ ਕੋਈ ਆਪਣੇ ਆਪਣੇ ਪੱਧਰ ਤੇ ਹਰ ਇੱਕ ਸੇਵਾ ਜਿਹੜੀ ਹੈ ਉਹ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅੱਜ ਬਹੁਤ ਮਹਾਨ ਦਿਹਾੜਾ ਹੈ ਔਰ ਇਹ ਬਹੁਤ ਭੀੜਾ ਬਾਜ਼ਾਰ ਹੈ। ਤਾਂ ਤੁਸੀਂ ਦੇਖ ਸਕਦੇ ਕਿ ਜਿੱਥੇ ਜਿੱਥੇ ਵੀ ਕੈਮਰੇ ਦੀ ਨਜ਼ਰ ਜਾ ਰਹੀ ਹੈ ਤਾਂ ਬਹੁਤ ਜ਼ਿਆਦਾ ਭੀੜ ਵੀ ਨਜ਼ਰ ਆ ਰਹੀ ਹੈ ਔਰ ਪੱਖੀਆਂ ਹੀ ਪੱਖੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਤਾਂ ਕਿ ਜਿਹੜੀ ਸੰਗਤ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀ ਹੈ ਉਸ ਨੂੰ ਗਰਮੀ ਜਿਹੜੀ ਹੈ ਉਸ ਤੋਂ ਰਾਹਤ ਦਿੱਤੀ ਜਾਵੇ। ਤਾਂ ਇਸ ਵੇਲੇ ਜੋ ਹੈ ਇਸ ਲੰਗਰ ਦੇ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਜਿੰਨੀ ਵੀ ਸੰਗਤ ਨਗਰ ਕੀਰਤਨ ਦੇ ਵਿੱਚ ਪਹੁੰਚਦੀ ਹੈ, ਪੀਣ ਵਾਲੇ ਜਲ ਦਾ ਪ੍ਰਬੰਧ ਕੀਤਾ ਜਾਂਦਾ ਹੈ ਔਰ ਕੀਰਤਨ ਦੇ ਵਿੱਚ ਆਪਣੀ ਜਿਹੜੀ ਹਾਜ਼ਰੀ ਲਗਵਾਉਣ ਦੇ ਲਈ, ਆਪਣੀ ਜਿਹੜੀ ਸੇਵਾ ਦੇ ਲਈ ਉਸ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਬਹੁਤ ਭੀੜਾ ਇਹ ਬਾਜ਼ਾਰ ਹੈ ਔਰ ਸ਼ਹਿਰ ਦਾ ਪੁਰਾਤਨ ਬਾਜ਼ਾਰ ਹੈ, ਗੁਰਦੁਆਰਾ ਸ਼ਹੀਦਗੰਜ ਦੇ ਬਿਲਕੁਲ ਨਾਲ ਜਿੱਥੇ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਸੁਸ਼ੋਭਿਤ ਹੈ। ਤਾਂ ਇਸ ਗੁਰਦੁਆਰਾ ਸਾਹਿਬ ਦਾ ਇੱਕ ਵੱਡਾ ਇਤਿਹਾਸ ਹੈ, ਕਿਉਂਕਿ ਇੱਥੇ ਹੀ ਪਾਵਨ shri guru granth sahib ਜੀ ਦੀ ਸੰਪੂਰਨਤਾ ਕੀਤੀ ਗਈ ਔਰ ਅੱਜ ਦੇ ਦਿਨ ਜੋ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ shri guru granth sahib ਜੀ ਦਾ ਪਹਿਲਾ ਜਿਹੜਾ ਪ੍ਰਕਾਸ਼ ਹੈ ਉਹ ਕੀਤਾ ਗਿਆ ਸੀ। ਤਾਂ ਇਸੇ ਕਰਕੇ ਇਸ ਮਹਾਨ ਪਵਿੱਤਰ ਦਿਹਾੜੇ ਨੂੰ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਔਰ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਹਾਜ਼ਰੀ ਭਰਦੀ ਹੋਈ ਨਜ਼ਰ ਆ ਰਹੀ ਹੈ। ਇਹ ਜਿਹੜੀਆਂ ਬੀਬੀਆਂ ਦਾ ਜੱਥਾ ਹੈ, ਹਰ ਨਗਰ ਕੀਰਤਨ ਦੇ ਵਿੱਚ ਇਹਨਾਂ ਵੱਲੋਂ ਕੀਰਤਨ ਦੇ ਨਾਲ ਨਾਲ ਉਸ ਰਸਤੇ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ ਜਿੱਥੋਂ ਇਸ ਨਗਰ ਕੀਰਤਨ ਨੇ ਲੰਘਣਾ ਹੁੰਦਾ। ਤੁਸੀਂ ਦੇਖ ਸਕਦੇ ਹੱਥਾਂ ਦੇ ਵਿੱਚ ਝਾੜੂ ਨਜ਼ਰ ਆ ਰਹੇ ਨੇ ਔਰ ਕੁਝ ਬੀਬੀਆਂ ਜਿਹੜੀਆਂ ਨੇ ਉਹਨਾਂ ਦੇ ਹੱਥਾਂ 'ਚ ਪੱਖੀਆਂ ਨਜ਼ਰ ਆ ਰਹੀਆਂ ਨੇ, ਤਾਂ ਕਿ ਇਹ ਜਿਹੜੀ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਸੇਵਾ ਕਰ ਰਹੀ ਹੈ ਉਸ ਨੂੰ ਗਰਮੀ ਤੋਂ ਰਾਹਤ ਦਿੱਤੀ ਜਾ ਸਕੇ। ਤਾਂ ਇੱਕ ਹੋਰ ਬੜੀ ਦਿਲਚਸਪ ਤਸਵੀਰ ਮੈਂ ਦਿਖਾਉਣਾ ਕਿ ਸਾਹਮਣੇ ਇੱਕ ਦੁਕਾਨਦਾਰ ਨੇ, ਉਹਨਾਂ ਵੱਲੋਂ ਆਪਣੀ ਦੁਕਾਨ ਦੇ ਉੱਤੇ ਜਿਹੜਾ ਪੱਖਾ ਲੱਗਿਆ ਹੋਇਆ ਸੀ ਆਪਣੇ ਲਈ, ਤਾਂ ਉਸ ਦੇ ਨਾਲ ਸੰਗਤ ਨੂੰ ਜੋ ਹੈ ਗਰਮੀ ਤੋਂ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹਰ ਕੋਈ ਜੋ ਹੈ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਜੋ ਹੈ ਉਹ ਭਰਦਾ ਹੈ ਔਰ ਹਰ ਕਿਸੇ ਵੱਲੋਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੀ ਸੰਗਤ ਨਗਰ ਕੀਰਤਨ ਦੇ ਵਿੱਚ ਪਹੁੰਚੀ ਹੈ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਬਹੁਤ ਪੁਰਾਣਾ ਬਾਜ਼ਾਰ ਹੈ, ਇਤਿਹਾਸਕ ਜਿਹੜੇ ਪੁਰਾਤਨ ਬਾਜ਼ਾਰਾਂ ਦੇ ਵਿੱਚੋਂ ਇੱਕ ਹੈ। ਔਰ ਇੱਥੇ ਇਸ ਵੇਲੇ ਤੁਸੀਂ ਦੇਖੋ ਕਿ ਹਰ ਪਾਸੇ ਸੰਗਤ ਦਾ ਜਿਹੜਾ ਅਥਾਹ ਸਮੁੰਦਰ ਹੈ ਉਹ ਨਜ਼ਰ ਆ ਰਿਹਾ ਹੈ। ਤਾਂ ਸਵੇਰ ਤੋਂ ਹੀ ਸੰਗਤ ਜਿਹੜੀ ਹੈ ਉਹ ਇੱਥੇ ਪਹੁੰਚ ਜਾਂਦੀ ਹੈ।
ਕਿਉਂਕਿ ਇਸ ਨਗਰ ਕੀਰਤਨ ਦਾ ਹਰ ਸਾਲ ਸੰਗਤ ਨੂੰ ਇੰਤਜ਼ਾਰ ਰਹਿੰਦਾ ਹੈ, ਤਾਂ ਇਹੀ ਕਾਰਨ ਹੈ ਤਾਂ ਕੀਰਤਨ ਕੀਤਾ ਜਾ ਰਿਹਾ। ਉਹ ਸੁਣਦੇ ਹਾਂ।
ਤਰਸ ਪਿਆ ਮੈਂ ਰਹਿਮਤ ਹੋਈ, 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 ਸਤਿਗੁਰ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਸਤਿਗੁਰ ਸੱਜਣ ਮਿਲਿਆ ਜੀ ਮਨਾਇਆ ਸੰਗਤਾਂ ਨੇ, ਦਿਨ ਵਡ ਭਾਗੀ ਆਇਆ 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 ਜੀ ਮਨਾਇਆ ਸੰਗਤਾਂ ਨੇ। ਨਾਨਕ ਨਾਮ ਮਿਲੇ ਤਾਂ ਜੀਵਾ, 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 ਮਹਾਰਾਜ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ। ਤਨ ਮਨ ਜੀਵੇ ਹਰਿਆ ਜੀ ਮਨਾਇਆ ਸੰਗਤਾਂ ਨੇ, ਦਿਨ ਵਡ ਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ, ਦਿਨ ਵਡ ਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ, ਦਿਨ ਵਡ ਭਾਗੀ ਆਇਆ ਜੀ ਮਨਾਇਆ ਸੰਗਤਾਂ ਨੇ। ਨਾਨਕ ਸਤਿਗੁਰ ਨਾਮ ਲਾਇਆ, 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 ਨਾਨਕ ਸਤਿਗੁਰ ਕੀ ਨਾਮ ਲਾਇਆ। ਪਿਆ ਸੰਜੋਗ ਜੀ ਮਨਾਇਆ ਸੰਗਤਾਂ ਨੇ।
ਫੇਰ ਸਾਲਿਆ ਬਹੁਤ ਗਏ ਮੈਂ ਕਿਤੇ।
ਠੀਕ ਠਾਕ ਹੋ? ਹਾਂਜੀ ਸਰ। ਉਹ ਫਰੇਮ। ਇਸ ਵੇਲੇ ਜਿਹੜੀਆਂ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਹੈ, ਉਹ ਦਰਬਾਰ ਸਾਹਿਬ ਵਾਲੇ ਪਾਸੇ ਜਾਂਦਾ ਹੋਇਆ ਨਜ਼ਰ ਆ ਰਿਹਾ ਔਰ ਤਸਵੀਰਾਂ ਕਾਫੀ ਅਹਿਮ ਨੇ। ਤੁਸੀਂ ਦੇਖੋ ਕਿ ਵੱਡੀ ਤਾਦਾਦ ਦੇ ਵਿੱਚ ਬੀਬੀਆਂ ਜਿਹੜੀਆਂ ਨੇ, ਉਹ ਉਸ ਰਸਤੇ ਦੀ ਸਫਾਈ ਕਰਦੀਆਂ ਨੇ ਜਿੱਥੋਂ ਜਿੱਥੋਂ ਪਾਲਕੀ ਸਾਹਿਬ ਨੇ ਲੰਘਣਾ ਹੁੰਦਾ। ਤਾਂ ਉਸ ਰਸਤੇ ਦੀ ਸਫਾਈ ਦੇ ਨਾਲ ਨਾਲ ਤੁਸੀਂ ਦੇਖੋ ਕਿ ਬਹੁਤ ਸਾਰੀਆਂ ਬੀਬੀਆਂ ਦੇ ਹੱਥਾਂ ਦੇ ਵਿੱਚ ਪੱਖੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਔਰ ਗਰਮੀ ਦੇ ਵਿੱਚ ਜਿਹੜੀ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਸੇਵਾ ਕਰ ਰਹੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗਰਮੀ ਤੋਂ ਰਾਹਤ ਦੇਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਤਾਂ ਹਰ ਕੋਈ ਆਪਣੇ ਆਪਣੇ ਢੰਗ ਦੇ ਨਾਲ ਸੇਵਾ ਜੋ ਹੈ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਹਰ ਕੋਈ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਜੋ ਹੈ ਉਹ ਭਰਦਾ ਹੋਇਆ ਦਿਖਾਈ ਦੇ ਰਿਹਾ। ਤਾਂ ਲਗਾਤਾਰ ਕੀਰਤਨ ਜੋ ਹੈ ਉਹ ਵੀ ਕੀਤਾ ਜਾ ਰਿਹਾ, ਕਿਉਂਕਿ ਪਾਲਕੀ ਸਾਹਿਬ ਕੁਝ ਦੇਰ ਬਾਅਦ ਜੋ ਹੈ, ਕਿਉਂਕਿ ਬਹੁਤ ਜ਼ਿਆਦਾ ਭੀੜ ਤੁਸੀਂ ਦੇਖ ਸਕਦੇ ਹੋ, ਇਸ ਕਰਕੇ ਬਹੁਤ ਧੀਮੀ ਗਤੀ ਦੇ ਨਾਲ ਜੋ ਹੈ ਨਗਰ ਕੀਰਤਨ ਜੋ ਅਗਲੇ ਪਾਸੇ ਆਪਣੇ ਪੜਾਅ ਵਾਲੇ ਪਾਸੇ ਵਧਦਾ ਹੋਇਆ ਨਜ਼ਰ ਆ ਰਿਹਾ। ਤਾਂ ਬਿਨਾਂ ਗਰਮੀ ਦੀ ਪਰਵਾਹ ਕੀਤੇ ਤੁਸੀਂ ਦੇਖੋ ਕਿ ਸੰਗਤ ਦਾ ਜਿਹੜਾ ਅਥਾਹ ਸਮੁੰਦਰ ਹੈ, ਉਹ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਦਾ ਹੋਇਆ ਦਿਖਾਈ ਦੇ ਰਿਹਾ ਹੈ। ਅਸੀਂ ਗੱਲਬਾਤ ਵੀ ਕਰਾਂਗੇ ਸੰਗਤ ਦੇ ਨਾਲ ਔਰ ਨਾਲ ਦੀ ਨਾਲ ਜਿਹੜਾ ਕੀਰਤਨ, ਕਿਉਂਕਿ ਇਲਾਹੀ ਬਾਣੀ ਦਾ ਜਿਹੜਾ ਕੀਰਤਨ ਹੈ, ਉਸ ਨੂੰ ਸੁਣ ਕੇ ਇੱਕ ਜਿਹੜਾ ਆਨੰਦ ਜਾਂ ਇੱਕ ਜਿਹੜਾ ਅਸੀਂ ਕਹੀਏ ਕਿ ਅਨੁਭਵ ਹੁੰਦਾ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤਾਂ ਗੁਰੂ ਦੀ ਜਿਹੜੀ ਸੰਗਤ ਹੈ ਉਸ ਵੱਲੋਂ ਗੁਰੂ ਜਸ ਗਾਇਨ ਜੋ ਹੈ ਉਹ ਕੀਤਾ ਜਾ ਰਿਹਾ ਔਰ ਗੁਰੂ ਦੀ ਜਿਹੜੀ ਬਾਣੀ ਹੈ ਉਸ ਦਾ ਗਾਇਨ ਕਰਦਿਆਂ ਹੋਇਆਂ ਇਹ ਸੰਗਤ ਜੋ ਹੈ ਅੱਗੇ ਜਲਦੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਭੀੜ ਬਹੁਤ ਜ਼ਿਆਦਾ ਹੈ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਹਰ ਕੋਈ ਇਸ ਨਗਰ ਕੀਰਤਨ ਦੇ ਵਿੱਚ ਗੁਰੂ ਦੇ ਚਰਨਾਂ 'ਚ ਆਪਣੀ ਹਾਜ਼ਰੀ ਭਰਦਾ ਹੋਇਆ ਨਜ਼ਰ ਆ ਰਿਹਾ ਹੈ। ਪੱਖੀਆਂ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ, ਕਿਉਂਕਿ ਗਰਮੀ ਦਾ ਮੌਸਮ ਹੈ ਔਰ ਗਰਮੀ ਤੋਂ ਰਾਹਤ ਦੇਣ ਦੀ ਜਿਹੜੀ ਸੇਵਾ ਹੈ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸੇਵਾ ਹੈ, ਕਿਉਂਕਿ ਜਿਹੜੀ ਸੰਗਤ ਇਸ ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੀ ਹੈ ਉਹਨਾਂ ਨੂੰ ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਔਰ ਵਾਹਿਗੁਰੂ ਦਾ ਜਿਹੜਾ ਨਾਮ ਜਪਿਆ ਜਾ ਰਿਹਾ ਉਹ ਵੀ ਸੁਣਨ ਦੀ ਕੋਸ਼ਿਸ਼ ਕਰਦੇ ਹਾਂ।
ਵਾਹਿਗੁਰੂ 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 ਵਾਹਿਗੁਰੂ। ਉਹ ਸਾਰੇ ਜਪ ਲੋ, ਉਹ ਸਾਰੇ ਜਪ ਲੋ, ਉਹ ਸਾਰੇ ਜਪ ਲੋ। ਉਹ ਵਾਹਿਗੁਰੂ, ਉਹ ਵਾਹਿਗੁਰੂ, ਉਹ ਵਾਹਿਗੁਰੂ, ਉਹ ਵਾਹਿਗੁਰੂ, ਉਹ ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।